ਭੈਣ ਕੋਲੇ ਰੱਬ ਦਾ ਦਿੱਤਾ ਸਭ ਕੁਝ ਆ, ਕੋਠੀ ਆ, ਪੈਸੇ ਆ, ਸਭ ਕੁਝ ਹੈਗਾ। ਐਡੀ ਚੰਡੀਗੜ੍ਹ ਦੇ ਵਿੱਚ ਕੋਠੀ ਪਈ ਆ, ਬੈਂਕ ਬੈਲੈਂਸ ਪਿਆ, ਬੈਂਕ ਦੇ ਵਿੱਚ ਜਿਹੜੇ ਬੌਂਡ ਹੁੰਦੇ ਆ ਜਮ੍ਹਾਂ ਕਰਾਏ ਹੋਏ ਉਹ ਪਏ ਨੇ ਲੱਖਾਂ ਰੁਪਈਆਂ ਦੇ। ਤੇ ਧੰਨਵਾਦ ਆ ਸਰਬਪ੍ਰੀਤ ਕੌਰ ਭੈਣ ਦਾ, ਜਿਹੜੀ ਭੈਣ ਬਣ ਕੇ ਵੀ ਨਾਲ ਖੜ ਗਈ ਆ। ਕੋਈ ਚਾਚਾ, ਕੋਈ ਤਾਇਆ, ਕੋਈ ਮਾਮਾ, ਕੋਈ ਮਾਸੀ, ਕੋਈ ਨਹੀਂ ਆਇਆ। ਜੇ ਕੋਈ ਆਇਆ ਤਾਂ ਤਾਏ ਦੀ ਦੋਹਤੀ ਲੱਗੇ, ਤਾਏ ਦੀ ਦੋਹਤੀ ਤੇ ਜਾਂ ਉਹ ਤਾਏ ਦੀ ਧੀ, ਜਿਹੜੀ ਖੁਦ ਵੀ ਅੱਜ ਚੱਲਣ ਤੋਂ ਔਖੀ ਆ, ਪਰ ਕਿਵੇਂ ਨਾ ਕਿਵੇਂ ਆ ਜਾਂਦੀ ਆ ਉਹ ਭੈਣ। ਤੇ ਸਰਬਪ੍ਰੀਤ ਭੈਣ ਤਾਂ ਉਸੇ ਦਿਨ ਤੋਂ ਹੀ ਨਾਲ ਖੜ ਗਈ ਸੀ ਆ ਕੇ, ਜਿਸ ਦਿਨ ਤੋਂ ਬਾਪੂ ਸਾਡੇ ਸੁਪਨਿਆਂ ਦੇ ਘਰ ਨਾਲ ਜੁੜਿਆ। ਨਹੀਂ ਸੱਚੀ ਹੀ ਆ ਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਪੂ ਜਤਿੰਦਰਪਾਲ ਸਿੰਘ ਜੀ ਬੈਦਵਾਨ ਨਹੀਂ ਰਹੇ ਸਾਡੇ ਵਿੱਚ, ਪਰ ਇਸ ਮੇਰੀ ਭੈਣ ਦੀ, ਇਸ ਮੇਰੀ ਧੀ ਦੀ ਜ਼ਿੰਮੇਵਾਰੀ ਬਾਪੂ ਮੈਨੂੰ ਦੇ ਕੇ ਗਿਆ। ਪਿਛਲੇ ਸਾਲ ਜਦੋਂ ਰੱਖੜੀਆਂ ਤੇ ਭੈਣ ਨੇ ਰੱਖੜੀ ਬੰਨ੍ਹੀ ਸੀ, ਉਸ ਟਾਈਮ ਬਾਪੂ ਸਾਡੇ ਨਾਲ ਸੀ, ਸਾਡੇ ਕੋਲ ਬੈਠਾ ਸੀ। ਪਰ ਬਾਪੂ ਨੇ ਜਾਣ ਦੇ ਸਮੇਂ ਦੇ ਵਿੱਚ ਪਿਛਲੇ 6-7 ਮਹੀਨਿਆਂ 'ਚ ਇੰਨੀ ਕੁ ਵਾਰ ਮੈਨੂੰ ਇਹ ਗੱਲ ਕਹੀ ਵੀ ਬੇਟੀ ਦਾ ਖਿਆਲ ਰੱਖੀ, ਅਮਨ ਦਾ ਖਿਆਲ ਰੱਖੀ, ਅਮਨ ਦਾ ਖਿਆਲ ਰੱਖੀ। ਮੈਂ ਵੀ ਬਾਪੂ ਨੂੰ ਹਮੇਸ਼ਾ ਹੀ ਕਹਿਣਾ, ਬਾਪੂ ਫਿਕਰ ਨਾ ਕਰ, ਤੂੰ ਕਿੱਥੇ ਚੱਲਿਆ, ਤੂੰ ਵੀ ਨਾਲ ਆ ਮੇਰੇ, ਆਪਾਂ ਇੱਥੇ ਹੀ ਆ। ਉਹ ਮੇਰੀ ਭੈਣ ਆ, ਉਹ ਮੇਰੀ ਧੀ ਆ, ਉਹ ਮੇਰੀ ਵੱਡੀ ਭੈਣ ਆ, ਚਾਹੇ ਉਹ ਛੋਟੀ ਭੈਣ। ਮੇਰੇ ਤੋਂ ਆਪਣੀ ਭੈਣ ਦੇ ਸਿਰ ਤੇ ਹੱਥ ਰੱਖਣ ਜੋਗਾ ਹੋਵਾਂ, ਸੱਚੇ ਪਾਤਸ਼ਾਹ ਹਿੰਮਤ ਬਖਸ਼ਿਓ ਵੀ ਮੈਂ ਭੈਣ ਅਮਨਦੀਪ ਕੌਰ ਬੈਦਵਾਨ ਦਾ ਭਰਾ ਬਣ ਸਕਾਂ। ਇਸ ਭੈਣ ਨੂੰ ਕਦੇ ਤਕਲੀਫ ਨਾ ਹੋਵੇ, ਇਹ ਭੈਣ ਠੀਕ ਹੋ ਕੇ ਚੰਗਾ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰੇ। ਭੈਣ ਕੋਲੇ ਰੱਬ ਦਾ ਦਿੱਤਾ ਸਭ ਕੁਛ ਆ, ਕੋਠੀ ਆ, ਪੈਸੇ ਆ, ਸਭ ਕੁਛ ਹੈਗਾ। ਐਡੀ ਚੰਡੀਗੜ੍ਹ ਦੇ ਵਿੱਚ ਕੋਠੀ ਪਈ ਆ, ਬੈਂਕ ਬੈਲੈਂਸ ਪਿਆ, ਬੈਂਕ ਦੇ ਵਿੱਚ ਜਿਹੜੇ ਬੌਂਡ ਹੁੰਦੇ ਆ ਜਮ੍ਹਾਂ ਕਰਾਏ ਹੋਏ ਉਹ ਪਏ ਨੇ ਲੱਖਾਂ ਰੁਪਈਆਂ ਦੇ। ਤੇ ਧੰਨਵਾਦ ਆ ਸਰਬਪ੍ਰੀਤ ਕੌਰ ਭੈਣ ਦਾ, ਜਿਹੜੀ ਭੈਣ ਬਣ ਕੇ ਵੀ ਨਾਲ ਖੜ ਗਈ ਆ। ਕੋਈ ਚਾਚਾ, ਕੋਈ ਤਾਇਆ, ਕੋਈ ਮਾਮਾ, ਕੋਈ ਮਾਸੀ, ਕੋਈ ਨਹੀਂ ਆਇਆ। ਜੇ ਕੋਈ ਆਇਆ ਤਾਂ ਤਾਏ ਦੀ ਦੋਹਤੀ ਲੱਗੇ, ਤਾਏ ਦੀ ਦੋਹਤੀ ਤੇ ਜਾਂ ਉਹ ਤਾਏ ਦੀ ਧੀ, ਜਿਹੜੀ ਖੁਦ ਵੀ ਅੱਜ ਚੱਲਣ ਤੋਂ ਔਖੀ ਆ, ਪਰ ਕਿਵੇਂ ਨਾ ਕਿਵੇਂ ਆ ਜਾਂਦੀ ਆ ਉਹ ਭੈਣ। ਤੇ ਸਰਬਪ੍ਰੀਤ ਭੈਣ ਤਾਂ ਉਸੇ ਦਿਨ ਤੋਂ ਹੀ ਨਾਲ ਖੜ ਗਈ ਸੀ ਆ ਕੇ, ਜਿਸ ਦਿਨ ਤੋਂ ਬਾਪੂ ਸਾਡੇ ਸੁਪਨਿਆਂ ਦੇ ਘਰ ਨਾਲ ਜੁੜਿਆ।
ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਭੈਣ ਭਰਾ ਦੋਨੋਂ ਆਪਣੀ ਡਿਊਟੀ ਨਿਭਾ ਸਕੀਏ ਤੇ ਭੈਣ ਅਮਨਦੀਪ ਕੌਰ ਦੀ ਜ਼ਿੰਦਗੀ 'ਚ ਖੁਸ਼ੀਆਂ ਆਉਣ ਤੇ ਅਸੀਂ ਉਹਦਾ ਹਿੱਸਾ ਬਣ ਸਕੀਏ। ਬਾਪੂ ਕੇਸਰ ਸਿੰਘ ਧਾਲੀਵਾਲ ਵਰਗੇ ਸਾਡੇ ਸੁਪਨਿਆਂ ਦੇ ਘਰ ਦੇ ਰੱਬ ਰੂਪੀ ਮੈਂਬਰਾਂ ਦੀ।
ਆਹ ਤੁਸੀਂ ਸੰਸਾ ਦੇਖਦੇ ਹੋ, ਅੱਜ ਰੱਖੜੀਆਂ ਦਾ ਦਿਨ ਆ। ਇਹ ਬਾਈ ਜੀ ਦੀ ਕਿਰਪਾ ਨਾਲ ਸਾਡੇ ਭੈਣ ਭਾਈ ਰੱਖੜੀ ਬੰਨ੍ਹ ਕੇ ਜਾਂਦੇ ਆ, ਸਾਡਾ ਫਿਰ ਦਿਲ ਖੁਸ਼ ਕਰਕੇ ਜਾਂਦੇ ਆ। ਪਰਮਾਤਮਾ ਇਹਨਾਂ ਦਾ ਦਿਲ ਬਹੁਤਾ ਤੋਂ ਬਹੁਤਾ ਖੁਸ਼ ਕਰੇ, ਜਿਹੜਾ ਕੁਛ ਭਾਲਦੇ ਆ ਉਹੀ ਕੁਛ ਰੱਬ ਦੇਵੇ। ਤੇ ਸਾਡੇ ਬਾਈ ਜੀ ਨੂੰ ਤਾਂ ਰੱਬ ਦੇ ਦੇ ਕੇ ਭੁੱਲੂਗਾ, ਇੰਨਾ ਕੁਛ ਦੇਊਗਾ। ਇਹ ਮੈਂ ਨਹੀਂ ਕਹਿੰਦਾ, ਇਹ ਰੱਬ ਕਹਿੰਦਾ। ਦੇਖੋਗੇ ਤੁਸੀਂ ਇੱਥੇ ਕੀ ਕੁਛ ਬਣਦਾ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਪੂ ਸਰਦਾਰ ਕੇਸਰ ਸਿੰਘ ਧਾਲੀਵਾਲ ਦੇ ਸੱਚੇ ਸੁੱਚੇ ਜਜ਼ਬਾਤ ਆ, ਜਿਨ੍ਹਾਂ ਦੇ ਰਾਹੀਂ ਬਾਪੂ ਇਹੀ ਕਹਿਣਾ ਚਾਹੁੰਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਸਾਡੇ ਆਪਣੇ ਆਖਰੀ ਸਵਾਸਾਂ ਤੱਕ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ ਤੇ ਇਹਨਾਂ ਰੱਬ ਰੂਪੀ ਸਾਡੇ ਬਾਪ ਸਮਾਨ ਬਾਪੂ ਬਜ਼ੁਰਗਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।